ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬ ਦੀ ਬਰਫੀ ਬਣਾਵਾਂਗੇ। ਆਹ ਕੱਚਾ ਨਾਰੀਅਲ ਸੀਗਾ ਤੇ ਇਹਨੂੰ ਆਪਾਂ ਉੱਤੋਂ ਛਿੱਲ ਲਈ, ਉਹ ਉੱਤੋਂ ਸਣ ਜੀ ਲਾਹਤੀ ਆਪਾਂ ਤੇ ਵਿੱਚੋਂ ਹੁਣ ਗਿਰੀ ਕੱਢਾਂਗੇ ਆਪਾਂ ਤੇ ਆਪਾਂ ਅੰਬ ਦੀ ਬਰਫੀ ਬਣਾਵਾਂਗੇ। ਇਸ ਤਰ੍ਹਾਂ ਆਪਾਂ ਕੱਢ ਲਾਂਗੇ। ਲਓ, ਆਪਾਂ ਸਾਰਾ ਕੱਢ ਲਿਆ ਇਹਦੇ ਵਿੱਚੋਂ ਖੋਪਾ ਤੇ ਆਪਾਂ ਹੁਣ ਇਹਨੂੰ ਧੋ ਲਾਂਗੇ। ਧੋ ਕੇ ਆਪਾਂ ਇਸ ਤਰ੍ਹਾਂ ਜੂਸਰ 'ਚ ਪਾ ਲਾਂਗੇ। ਜਿਹੜੀ ਵੱਡੀ ਫਾੜੀ ਆ, ਉਹ ਆਪਾਂ ਚੀਰ ਕੇ ਪਾਵਾਂਗੇ। ਹੁਣ ਆਪਾਂ ਇਹਨੂੰ ਪੀਸ ਲਾਂਗੇ। ਲਓ, ਆਪਾਂ ਗ੍ਰਾਈਂਡ ਕਰ ਲਿਆ। ਵਿੱਚ ਮੋਟੀਆਂ ਜਿਹੜੀਆਂ ਫਾੜੀਆਂ, ਉਹ ਆਪਾਂ ਕੱਢ ਕੇ ਦੁਬਾਰਾ ਪੀਸ ਲਾਂਗੇ। ਮੋਟੀਆਂ ਫਾੜੀਆਂ ਵੀ ਹੈਗੀਆਂ ਵਿੱਚੋਂ, ਮੈਂ ਕੱਢੂੰਗੀ ਸਾਰੀਆਂ, ਫਿਰ ਦੁਬਾਰਾ ਪੀਸੂੰਗੀ। ਲਓ, ਆਪਾਂ ਨਾਰੀਅਲ ਗ੍ਰਾਈਂਡ ਕਰ ਲਿਆ, ਬਰੀਕ ਬਰੀਕ ਕਰ ਲਿਆ ਸਾਰਾ। ਆ ਦੋ ਅੰਬ ਹੈ ਹੁਣ ਤੇ ਆਪਾਂ ਅੰਬ ਚੀਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਗੁੱਦ ਕੱਢ ਲਾਂਗੇ। ਲਓ, ਆਪਾਂ ਅੰਬ ਦੋਵੇਂ ਚੀਰ ਲਏ ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਅੰਬਾਂ ਨੂੰ। ਲਓ, ਆਪਾਂ ਗ੍ਰਾਈਂਡ ਕਰ ਲਿਆਂਦਾ, ਪੀਸ ਲਿਆ ਤੇ ਆਪਾਂ ਵਿੱਚ ਖੰਡ ਪਾ ਦਿਆਂਗੇ। ਅੱਧੀ ਖੰਡ ਪਾਵਾਂਗੇ, ਭਰੀ ਕੌਲੀ ਹੈ ਕਿ ਅੱਧੀ ਪਾਵਾਂਗੇ ਆਪਾਂ। ਆ 2 ਚਮਚੇ ਆਪਾਂ ਮਲਾਈ ਦੇ ਪਾਵਾਂਗੇ। ਇਹਨੂੰ ਆਪਾਂ ਹੁਣ ਗੇੜਾ ਦਵਾ ਲਾਂਗੇ, ਗ੍ਰਾਈਂਡ ਕਰ ਲਾਂਗੇ। ਲਓ, ਆਪਾਂ ਸਾਰਾ ਕੁਛ ਪੀਸ ਲਿਆਂਦਾ ਤੇ ਹੁਣ ਆਪਾਂ ਇਹ ਕੜਾਹੀ 'ਚ ਪਾਵਾਂਗੇ ਤੇ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ।
ਹੁਣ ਆਪਾਂ ਕੜਾਹੀ ਧਰ ਦਿਆਂਗੇ ਉੱਤੇ। ਇਹ ਜੋ ਥੋੜ੍ਹਾ ਜਿਹਾ ਗਰਮ ਹੋ ਗਿਆ, ਫਿਰ ਆਪਾਂ ਬਾਕੀ ਸਮਾਨ ਫਿਰ ਪਾਵਾਂਗੇ। ਲਓ, ਪਹਿਲਾਂ ਆਪਾਂ ਖੰਡ ਥੋੜ੍ਹੀ ਜਿਹੀ ਘੱਟ ਪਾਈ ਸੀ ਤੇ ਹੁਣ ਆਪਾਂ ਘੱਟ ਨਾ ਹੋਵੇ ਤੇ ਆਪਾਂ ਹੋਰ ਪਾਵਾਂਗੇ ਥੋੜ੍ਹੀ ਜਿਹੀ। 10 ਮਿੰਟ ਹੋ ਗਏ ਆਪਾਂ ਚੁੱਲ੍ਹੇ ਤੇ ਧਰੇ ਨੂੰ ਕੜਾਹੀ ਨੂੰ। ਹੁਣ ਆਪਾਂ ਬਰਾਦਾ ਪਾਵਾਂਗੇ ਨਾਰੀਅਲ ਦਾ। ਇੰਨਾ ਕੁ ਆਪਾਂ ਸੁੱਕਾ ਦੁੱਧ ਪਾਵਾਂਗੇ, ਛੋਟੀ ਕੜਛੀ। ਇੱਕ ਚਮਚਾ ਆਪਾਂ ਦੇਸੀ ਘਿਓ ਦਾ ਪਾਵਾਂਗੇ ਕਿ ਥੱਲੇ ਨਾ ਲੱਗੂਗਾ, ਆਪਾਂ ਲਾਮੇ ਲਾਮੇ ਪਾਵਾਂਗੇ। 10-15 ਮਿੰਟ ਆਪਾਂ ਚੁੱਲ੍ਹੇ ਤੇ ਧਰ ਕੇ ਤੇ ਬਸ ਹੁਣ ਖੁਰਚਣਾ ਮਾਰੀ ਚੱਲਾਂਗੇ ਆਪਾਂ। 15-20 ਮਿੰਟ ਹੋ ਗਏ ਬਣੀ ਜਾਂਦੇ ਨੂੰ ਬਰਫੀ ਨੂੰ, ਤੇ ਹੁਣ ਆਪਾਂ 5 ਮਿੰਟ ਆਪਾਂ ਹੋਰ ਸੇਕ ਲਵਾਵਾਂਗੇ, ਫਿਰ ਆਪਾਂ ਲਾਹ ਲਾਂਗੇ। ਅੱਗੇ ਨਾਲੋਂ ਵਾਹਵਾ ਗਾੜ੍ਹਾ ਹੋ ਗਿਆ, ਬਸ ਹੋਰ ਗਾੜ੍ਹਾ ਹੋ ਜਾਊਗਾ 5-6 ਮਿੰਟਾਂ ਨੂੰ, ਫਿਰ ਆਪਾਂ ਲਾਹ ਲਾਂਗੇ। ਆਪਣਾ ਵੇਖੀ ਨਾ ਬਰਫੀ ਬਣ ਗਈ ਏ ਤੇ ਆਪਾਂ ਲਾਵਾਂਗੇ, ਤਿਆਰ ਹੋ ਗਈ ਏ ਬਣ ਕੇ, ਹੁਣ ਕਰੜੀ ਹੋ ਗਈ। ਹਲੇ ਬਰਫੀ ਨਹੀਂ ਬਣੀ, ਬਰਫੀ ਬਣਾਵਾਂਗੇ ਆਪਾਂ। ਹਲੇ ਤਾਂ ਬਰਫੀ ਦਾ ਸਮਾਨ ਹੀ ਹੈ ਇਹ। ਇਹਨੂੰ ਆਪਾਂ ਥੋੜ੍ਹਾ ਜਿਹਾ ਰਿਫਾਈਂਡ ਲਾ ਕੇ ਰੱਖਿਆ ਹੋਇਆ ਹੈਗਾ, ਇਹਦੇ 'ਚ ਪਾਵਾਂਗੇ ਆਪਾਂ।
ਹੁਣ ਆਪਾਂ ਇਹਨੂੰ ਐ ਹੌਲੀ ਹੌਲੀ ਪ੍ਰੈਸ ਕਰ ਦਿਆਂਗੇ। ਆਪਾਂ ਠੰਡੀ ਕਰਕੇ ਫਰਿੱਜ 'ਚ ਰੱਖਾਂਗੇ। ਅੱਧਾ ਪੌਣਾ ਘੰਟਾ ਆਪਾਂ ਵਿੱਚ ਫਰਿੱਜ ਦੇ ਰੱਖ ਦਿਆਂਗੇ, ਫਿਰ ਇਹਨੂੰ ਠਾਰ ਕੇ ਰੱਖਾਂਗੇ ਜਮਾਂ। ਫਿਰ ਤੁਹਾਨੂੰ ਵਿਖਾਵਾਂਗੇ ਬਾਅਦ 'ਚ ਕੱਢ ਕੇ। ਪੌਣਾ ਘੰਟਾ ਹੋ ਗਿਆ ਫਰਿੱਜ 'ਚ ਪਈ ਨੂੰ, ਤੇ ਹੁਣ ਆਪਾਂ ਬਾਹਰ ਕੱਢ ਲਈ ਹੈ ਤੇ ਹੁਣ ਆਪਾਂ ਇਹਨੂੰ ਕੱਟਾਂਗੇ। ਆਪਾਂ ਖੁਰਚਣੇ ਨਾਲ ਕੱਢਾਂਗੇ, ਹੈਗੀ ਥੋੜੀ ਜਿਹੀ ਹਜੇ ਢਿੱਲੀ ਇਹ। ਲਓ, ਇਹ ਆਪਾਂ ਬਰਫੀ ਦੁਬਾਰਾ ਵੇਖੀ ਨਾ ਬਣਾ ਗਰਮ ਕਰੀ ਹੈਗੀ। ਪਹਿਲਾਂ ਢਿੱਲੀ ਰਹਿ ਗਈ ਸੀ ਤੇ ਹੁਣ ਆਪਾਂ ਦੂਰੀ ਵਾਰ ਗਰਮ ਕਰਕੇ ਆਪਾਂ ਇਹਨੂੰ ਪ੍ਰੈਸ ਕੀਤਾ ਥਾਲੀ ਦੇ ਵਿੱਚ। ਤੇ ਆਪਾਂ ਹੁਣ 2-3 ਘੰਟੇ ਇਸ ਕੜਾਹੀ ਦੇ ਵਿੱਚ ਗਰਮ ਕੀਤਾ, ਪਹਿਲਾਂ ਵੱਡੀ ਕੜਾਹੀ 'ਚ ਬਣਾਈ ਸੀ। ਤੇ 2-3 ਘੰਟੇ ਆਪਾਂ ਹੁਣ ਫਰਿੱਜ 'ਚ ਇਹਨੂੰ ਰੱਖਾਂਗੇ। ਲਓ, ਹੁਣ ਆਪਣੀ ਬਰਫੀ ਠੰਡੀ ਹੋ ਗਈ। 6-7 ਘੰਟੇ ਫਰਿੱਜ 'ਚ ਰੱਖੀ ਆਪਾਂ, ਤੇ ਪਹਿਲਾਂ ਇਹ ਢਿੱਲੀ ਹੋ ਗਈ ਸੀ, ਆਪਾਂ ਤੋਂ ਉਹਦੇ ਦੁਬਾਰਾ ਕੜਾਹੀ 'ਚ ਪਾ ਕੇ ਫੇਰ ਆਪਾਂ ਇਹਨੂੰ ਕਰੜੀ ਕੀਤਾ ਹੈਗਾ। ਤੇ ਹੁਣ ਆਪਾਂ ਬਰਫੀ ਕੱਢਾਂਗੇ।
ਲਓ, ਆਪਾਂ ਕਟਿੰਗ ਕਰ ਲਈ ਤੇ ਹੁਣ ਆਪਾਂ ਕੱਢ ਲਾਂਗੇ ਟਿੱਕੀਆਂ, ਖੁਰਚਣੇ ਨਾਲ ਕੱਢਾਂਗੇ। ਲਓ, ਆਪਾਂ ਬਰਫੀ ਸਾਰੀ ਕੱਢ ਲਈ, ਸਾਰੇ ਪੀਸ ਕੱਢ ਲਏ ਆ ਤੇ ਆਪਣੇ ਇਸ ਤਰ੍ਹਾਂ ਪੀਸ ਬਣੇ ਆ, ਬਹੁਤ ਵਧੀਆ ਬਣੇ। ਤੁਹਾਨੂੰ ਟੇਸਟ ਕਰਕੇ ਦਿਖਾਵਾਂਗੇ। ਬਹੁਤ ਸਵਾਦ ਬਣੀ, ਆਮ ਪਾਪੜ ਵਰਗੀ, ਜਿਵੇਂ ਆਮ ਪਾਪੜ ਹੁੰਦਾ ਹੈਗਾ ਇਸ ਤਰ੍ਹਾਂ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।